ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਆ, ਪਿੰਡ ਰਾਜੋਕੇ ਪਹੁੰਚੇ ਆ, ਤਹਿਸੀਲ ਭਿੱਖੀਵਿੰਡ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਸ ਸ਼ਾਰਟ ਵੀਡੀਓ ਦੇ ਵਿੱਚ ਇੱਕ ਵਹਿੜ ਭਰਾਵਾਂ ਨੂੰ ਦਿਖਾ ਰਹੇ ਆ, ਦੂਜਾ ਸੂਆ ਸੂਈ ਆ, ਠੀਕ ਆ ਜੀ। ਸਾਹੀਵਾਲ ਕ੍ਰਾਸ ਬਰੀਡ ਆ ਤੇ ਕੱਲ ਦੀ ਸੂਈ ਆ, ਮਗਰ ਵੱਛਾ ਮੇਲ ਕਾਫ, ਗਿੱਲਾ ਨਾੜੂਆ ਬੱਚੇ ਦੇ ਨਾਲ ਆ। ਇਸ ਵਕਤ 12-13, 12-13 ਲੀਟਰ ਦੇ ਦਰਮਿਆਨ ਇਹਦੇ ਥੱਲੇ ਬੌਲਾ ਹਾਜ਼ਰ ਆ। ਦੋ ਚਵਾਈਆਂ ਹੋਈਆਂ, ਮਤਲਬ ਕੱਲ ਸੂਈ ਹੈ ਤੇ ਦੋ ਕੀ ਚਵਾਈਆਂ ਕੀਤੀਆਂ, ਅੱਜ ਸ਼ਾਮ ਦੀ ਪਾ ਕੇ ਜਿਹੜੀ ਤੀਜੀ ਚਵਾਈ ਕਰ ਦਿੱਤੀ ਜਾਊਗੀ। ਬਾਕੀ ਵੇਨਸ ਵੂਨਸ ਤੁਹਾਨੂੰ ਆਪਾਂ ਲੇਵੇ ਦੇ ਉੱਪਰ ਦਿਖਾ ਰਹੇ ਹਾਂ। ਲੇਵੇ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਆ, ਠੀਕ ਆ ਜੀ। ਬਾਕੀ ਵਖਾਲਾ ਵਖੂਲਾ ਕਰਮਾਂ ਵਾਲੀ ਸ਼ੋਅ ਕਰਦੀ ਪਈ ਹੈ 18-18 ਲੀਟਰ, 20-20 ਲੀਟਰ ਦਾ ਹੀ, ਤੇ ਦੁੱਧ ਵੀ ਕਰਮਾਂ ਵਾਲੀ ਚਵਾ ਜੂਗੀ ਚੰਗਾ, ਠੀਕ ਆ ਜੀ। ਇੱਕ ਵਾਰੀ ਗੁਰਪ੍ਰੀਤ ਥੋੜਾ ਲੰਮਾ ਤੋਰ ਕੇ ਦਿਖਾ ਦਈਏ ਭਰਾਵਾਂ ਨੂੰ। ਆਹ ਦੇਖੋ ਜੀ। ਸੋ ਡਿਮਾਂਡ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਕੀ ਚਵਾਈ ਪਸਮਾਈ ਦੀ ਬਿਲਕੁਲ ਇੱਕ ਨੰਬਰ ਆ, ਕੋਈ ਵੰਗਾ ਕੋਈ ਰੱਸੀ ਨਿਆਣਾ ਪਾਉਣ ਦੀ ਲੋੜ ਨਹੀਂ ਗੀ। ਆਹ ਦੇਖੋ। ਠੀਕ ਹੈ, ਇਹ ਨਹੀਂ ਹੋਊਗਾ ਵੀ ਇੱਕ ਥਾਂ ਦੂਜੀ ਥਾਂ ਕਰਮਾਂ ਵਾਲੀ ਪੈਰ ਪੱਟ ਜੂਗੀ। ਆ ਵੇਖੋ, ਇੱਕ HF breed ਦੇ ਵਿੱਚ ਕ੍ਰਾਸ ਵੱਛੀ ਤੁਹਾਨੂੰ ਦਿਖਾ ਰਹੇ ਆ, ਪੂਰੀ ਡਿਟੇਲ ਲੈਂਦੇ ਆ। ਗੁਰਪ੍ਰੀਤ, ਕੀ ਹਾਲ ਨੇ?
ਵਧੀਆ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ। ਗੁਰਪ੍ਰੀਤ, ਆਹ ਵੱਛੀ ਪਹਿਲਾ ਸੂਆ ਵੀਰ?
ਹਾਂਜੀ ਸੰਧੂ ਸਾਹਿਬ।
ਪਹਿਲਾ ਸੂਆ ਸੂਈ ਹੈ, ਮਤਲਬ ਇਹਨੂੰ ਅੱਜ ਦਿਨ ਕਿੰਨੇ ਕੁ ਹੋ ਗਏ ਆ?
ਦਿਨ ਸੰਧੂ ਸਾਹਿਬ 6 ਤੋਂ 7 ਦਿਨ ਹੋ ਗਏ ਇਹਨੂੰ।
6-7 ਦਿਨਾਂ ਦੀ ਸੂਈ ਆ।
ਹਾਂਜੀ।
ਮਗਰ ਵੱਛਾ ਇਹਦੇ, ਹਨਾ?
ਹਾਂਜੀ।
ਇਸ ਵਕਤ ਕਿੰਨੇ ਕੁ ਦੁੱਧ ਤੇ ਆ ਗਈ?
ਇਸ ਟਾਈਮ 16 ਕੁ ਲੀਟਰ ਹੈਗਾ ਸੰਧੂ ਸਾਹਿਬ।
16 ਲੀਟਰ।
ਹਾਂਜੀ।
ਬਾਕੀ ਚਵਾਈ ਪਸਮਾਈ ਦੀ ਬੰਬੇ ਪਾਸ?
ਬਿਲਕੁਲ ਓਕੇ ਮਾਨਾ ਸੰਧੂ ਸਾਹਿਬ।
ਠੀਕ ਹੈ ਭਰਾ।
ਹਾਂਜੀ।
ਲੈ ਵੀ ਤੋਰ ਕੇ ਵਿਖਾ ਦੇ ਲੰਮਾ।
ਚਲ ਬੱਚਾ।
ਕਰੋ ਚੈੱਕ ਹੈ, ਮੁੰਡਾ ਨਿੱਕਾ ਨਿੱਕਾ ਹੱਸਦਾ ਨਾਲ ਦਾ। ਵੈਰੀ ਗੁੱਡ ਹੈਗੇ, ਹੱਸਣਾ ਬੜਾ ਜ਼ਰੂਰੀ ਹੈ ਸਿਹਤ ਲਈ। ਆਹ ਵੇਖੋ, 15-16, 15-16 ਕਿਲੋ ਤੇ ਦੋਸਤੋ ਇਹ ਖੇਡਣ ਡਈ ਆ ਕਰਮਾਂ ਵਾਲੀ, ਠੀਕ ਆ ਜੀ। ਅੱਗੇ ਜਿਹੋ ਜਿਹੀ ਕਿਸੇ ਭਰਾ ਦੀ ਸਾਂਭ ਸੰਭਾਲ ਰਹੀ, ਦੁੱਧ ਕਰਮਾਂ ਵਾਲੀ ਚੰਗਾ ਚਵਾ ਜਾਊਗੀ। ਕ੍ਰੋਸ ਬਰੀਡ ਆ, ਬਾਕੀ ਗਾਂ ਗਰਮੀ ਦੀ ਵੀ ਜਿੰਦ ਜਾਨ ਆ, ਠੀਕ ਆ ਜੀ। ਤੇ ਵੱਛਾ ਮਗਰ। ਹਾਂ ਗੁਰਪ੍ਰੀਤ, ਪਰ ਹੁਣ ਇੱਕ ਵਾਰੀ ਇੱਥੇ ਲਿਜਾ ਕੇ ਮਾੜਾ ਖਿਲਾਰਿਓ ਥਣ ਦੀ, ਆਪਾਂ ਇੱਕ ਵਾਰੀ ਮਾੜਾ ਸਾਈਜ਼ ਸ਼ੇਪ ਦਿਖਾ ਦਈਏ ਭਰਾਵਾਂ ਨੂੰ। ਆਹ ਦੇਖੋ, ਲੇਵਾ ਮੇਰਾ ਭਰਾ ਚੈੱਕ ਕਰੋ, ਠੀਕ ਆ ਜੀ। ਨਿਖੜਵਾਂ ਥਣ ਲੱਗਾ ਤੇ ਮੁੱਠੀ ਮੁੱਠੀ ਵਾਲਾ ਥਣ ਆ, ਠੀਕ ਆ ਜੀ। ਵੇਨਸ ਵੂਨਸ ਲੇਵੇ ਦੇ ਉੱਪਰ ਕਾਫੀ। 15-16 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ, ਜਿਹੜਾ ਕਿਸੇ ਭਰਾ ਨੇ ਚੋ ਲੈਣਾ ਇੱਥੇ ਆਣ ਕੇ। ਇਹਦਾ ਗੁਰਪ੍ਰੀਤ ਕੀ ਮੁੱਲ ਕਰਤਾ ਵੀਰ?
ਸੰਧੂ ਸਾਹਿਬ, ਇਹਦਾ ਮੁੱਲ 65 ਕਰਾ ਲਓ, 62 ਕਰਾ ਲਓ, 60 ਕਰਾ ਲਓ, ਜਿਹੜੀ ਦੇਣੀ ਆ ਦੋ ਘੱਟ 60, 58,000 ਦੀ ਦੇਣੀ।
58,000 ਦੀ?
ਹਾਂਜੀ।
ਲਓ ਵੀ 58,000 ਦੀ ਇਹ ਭਰਾ ਦਾ ਵੀ ਦੇ ਦੇਣੀ ਆ, ਹਾਂ ਨਾ। ਇੱਕ ਵਾਰੀ ਭਰਾ ਨੂੰ ਹੋਰ ਲੰਮੀ ਤੋਰ ਦੇ, ਠੀਕ ਆ ਜੀ। ਬਾਕੀ ਮੇਰੇ ਵੀਰ ਨੰਬਰ ਜਿਹੜਾ ਸਕਰੀਨ ਦੇ ਉੱਪਰ ਚਲਾ ਦਿੱਤਾ ਆਪਾਂ, ਕਾਲ ਕਰਕੇ ਸੌਦੇ ਦੀ ਗੱਲਬਾਤ ਕਰ ਲਿਆ ਜੇ। ਚੋਣ ਚਵਾ ਦੀ ਮੇਰਾ ਭਰਾ ਇਹ ਨਹੀਂ ਹੋਊਗਾ ਵੀ, ਠੀਕ ਆ ਜੀ, ਵੰਗਾ ਰੱਸੀ ਪਾਇਆ ਕੋਈ ਟੱਪੂ ਟੱਪੂ ਕਰੂਗੀ, ਨਾ ਕੋਈ ਵੰਗਾ ਨਾ ਕੋਈ ਰੱਸੀ, ਨਿਆਣਾ ਪਾਉਣ ਦੀ ਲੋੜ ਹੀ ਕੋਈ ਨਹੀਂ ਗੀ। ਜਿੱਥੇ ਮਰਜ਼ੀ ਡੱਕ ਕੇ ਕਰਮਾਂ ਵਾਲੀ ਨੂੰ ਚੋ ਲੋ, ਠੀਕ ਆ ਜੀ। ਆਹ ਦੇਖੋ, ਕਰੋ ਚੈੱਕ। ਸੋ ਪੂਰੀ ਧੀਰੀ ਠੰਡੀ ਸੀਲ ਸਲੱਗ।